ਆਮ ਤੌਰ ਤੇ ਡਰਿੰਕ ਕਰਕੇ ਲੋਕੀ ਡਰਾਈਵ ਕਰਦੇ ਨੇ, ਉਹਨਾਂ ਸਾਰਿਆਂ ਦੀ ਅਲਕੋਮੀਟਰ ਦੇ ਰਾਹੀਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਜੇ ਕਿਸੇ ਵੀ ਵਿੱਚ ਅ, ਕੋਈ ਬੰਦਾ ਦਾਰੂ ਅ, ਸਹਿਤ ਗੱਡੀ ਚਲਾਉਂਦਾ ਦਿਖਦਾ ਵਾ ਤਾਂ ਉਹਨਾਂ ਦਾ ਚਲਾਨ ਵੀ ਕੀਤਾ ਜਾਂਦਾ ਵਾ।
ਸ਼ਰਾਬ ਪੀ ਕੇ ਗੱਡੀਆਂ ਚਲਾਉਣ ਵਾਲਿਆਂ ਦੇ ਖਿਲਾਫ ਪੁਲਿਸ ਦੇ ਵੱਲੋਂ ਸਖਤ ਐਕਸ਼ਨ ਲਿਆ ਗਿਆ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਨਾਕੇ ਲਗਾ ਕੇ ਗੱਡੀਆਂ ਚਲਾਉਣ ਵਾਲੇ ਡਰਾਈਵਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਐਲਕੋਮੀਟਰ ਲਗਾ ਕੇ ਉਹਨਾਂ ਤੋਂ ਫੂਕਾਂ ਮਰਾ ਮਰਾ ਕੇ ਇਹ ਚੈੱਕ ਕੀਤਾ ਜਾ ਰਿਹਾ ਹੈ ਕਿ ਕੀ ਇਹਨਾਂ ਨੇ ਸ਼ਰਾਬ ਪੀਤੀ ਹੋਈ ਹੈ ਜਾਂ ਫਿਰ ਨਹੀਂ ਪੀਤੀ ਹੈ। ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਜਿੱਥੇ ਪੁਲਿਸ ਨੇ ਲੋਕਾਂ ਦੀਆਂ ਫੂਕਾਂ ਮਰਾ ਮਰਾ ਕੇ ਡਰਿੰਕ ਐਂਡ ਡਰਾਈਵ ਦੇ ਚਲਾਨ ਕੱਟੇ ਨੇ।
ਚੰਗੀ ਤਰ੍ਹਾਂ ਜਦੋਂ ਤੱਕ ਨਾ ਆਵਾਜ਼ ਨਾ ਆਵੇ ਉਦੋਂ ਤੱਕ ਮਾਰਨੀ ਹੈ ਫੂਕ ਚੰਗੀ ਤਰ੍ਹਾਂ। ਮਾਰੀ ਚਲੋ, ਮਾਰੀ ਚਲੋ, ਮਾਰੀ ਚਲੋ, ਮਾਰੀ ਚਲੋ। ਵਾਹ, ਜ਼ੀਰੋ, ਵੈਰੀ ਗੁੱਡ। ਤੁਹਾਨੂੰ ਇਸ ਚੀਜ਼ ਬਾਰੇ ਪਤਾ?
ਲੰਮੀ ਮਾਰੀ ਚਲੋ, ਲੰਮੀ ਲੰਮੀ ਲੰਮੀ।
ਆਇਆ ਵੀ ਆਇਆ ਆ ਗਈ ਦਾਰੂ।
ਦਾਰੂ ਤਾਂ ਸਿੱਧੀ ਬਾਈ, ਸਿੱਧੀ ਕਰਿਓ।
ਡੀਐਸਪੀ ਬਰਿੰਦਰ ਸਿੰਘ ਖੋਸਾ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਨਾਕੇਬੰਦੀ ਕੀਤੀ ਗਈ ਤੇ ਹੁਣ ਇੱਕ ਮਸ਼ੀਨ ਦੇ ਰਾਹੀਂ ਲੋਕਾਂ ਦੇ ਕੋਲੋਂ ਫੂਕਾਂ ਮਰਾ ਮਰਾ ਕੇ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਤੇ ਉਹਨਾਂ ਨੇ ਸ਼ਰਾਬ ਤਾਂ ਨਹੀਂ ਪੀਤੀ ਹੋਈ। ਉਹਨਾਂ ਇਹ ਵੀ ਦੱਸਿਆ ਕਿ ਜੋ ਵੀ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਹੈ ਤਾਂ ਇਸ ਦੇ ਨਾਲ ਸਿਰਫ ਉਸ ਨੂੰ ਹੀ ਨਹੀਂ, ਸਗੋਂ ਸੜਕ ਤੇ ਚੱਲਣ ਵਾਲੇ ਹਰ ਵਿਅਕਤੀ ਦੀ ਜਾਨ ਨੂੰ ਖਤਰਾ ਬਣਿਆ ਰਹਿੰਦਾ ਹੈ। ਉਹਨਾਂ ਦੱਸਿਆ ਕਿ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲੇ ਨੂੰ ਦਸ ਹਜ਼ਾਰ ਦਾ ਜੁਰਮਾਨਾ ਹੁੰਦਾ ਹੈ ਤੇ ਛੇ ਮਹੀਨੇ ਤੱਕ ਦੀ ਸਜ਼ਾ ਵੀ ਹੁੰਦੀ ਹੈ। ਇਸ ਦੇ ਨਾਲ ਹੀ ਡਰਾਈਵਿੰਗ ਲਾਇਸੈਂਸ ਵੀ ਰੱਦ ਹੋ ਸਕਦਾ ਹੈ।
ਸਰ, ਅੱਜ ਦਾ ਜਿਹੜਾ ਨਾਕਾ ਲਗਾਇਆ ਗਿਆ, ਕਿਸ ਸੰਬੰਧ ਵਿੱਚ?
ਅ, ਮਾਨਯੋਗ ਐਸਐਸਪੀ ਫਿਰੋਜ਼ਪੁਰ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਦੇ ਹਦਾਇਤਾਂ ਦੇ ਮੁਤਾਬਕ ਅੱਜ ਅ, ਜੋ ਸਾਡੇ ਫਿਰੋਜ਼ਪੁਰ ਸਿਟੀ ਦੀ ਟ੍ਰੈਫਿਕ ਪੁਲਿਸ ਹੈ, ਉਹਨਾਂ ਦੇ ਇੰਚਾਰਜ ਇੰਸਪੈਕਟਰ ਜਸਵਿੰਦਰ ਸਿੰਘ ਜੀ ਤੇ ਸਾਰੀ ਪੁਲਿਸ ਪਾਰਟੀ, ਅਸੀਂ ਅੱਜ ਡਰਿੰਕ ਐਂਡ ਡਰਾਈਵ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਜਿਸ ਦੇ ਤਹਿਤ ਜਿੰਨੇ ਵੀ ਪੂਰੇ ਸਿਟੀ ਦੇ ਵਿੱਚ ਅਲੱਗ-ਅਲੱਗ ਪੁਆਇੰਟਸ ਨੇ, ਜਿੱਥੇ ਖਾਸ ਤੌਰ ਤੇ ਕੋਈ ਢਾਬੇ ਨੇ ਜਾਂ ਦੁਕਾਨਾਂ ਨੇ ਜਿੱਥੇ ਆਮ ਤੌਰ ਤੇ ਡਰਿੰਕ ਕਰਕੇ ਲੋਕੀ ਡਰਾਈਵ ਕਰਦੇ ਨੇ, ਉਹਨਾਂ ਸਾਰਿਆਂ ਦੀ ਅਲਕੋਮੀਟਰ ਦੇ ਰਾਹੀਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਜੇ ਕਿਸੇ ਵੀ ਵਿੱਚ ਕੋਈ ਬੰਦਾ ਦਾਰੂ ਅ, ਸਹਿਤ ਗੱਡੀ ਚਲਾਉਂਦਾ ਦਿਖਦਾ ਵਾ ਤਾਂ ਉਹਨਾਂ ਦਾ ਚਲਾਨ ਵੀ ਕੀਤਾ ਜਾਂਦਾ ਵਾ ਤੇ ਉਹਨਾਂ ਨੂੰ ਇਸ ਬਾਰੇ ਅਵੇਅਰ ਵੀ ਕੀਤਾ ਜਾ ਰਿਹਾ ਵਾ।
ਸਰ, ਹੁਣ ਤੱਕ ਕਿੰਨੇ ਕੁ ਚਲਾਨ ਜਿਹੜੇ?
ਹੁਣ ਤੱਕ ਅਸੀਂ ਇਹ ਡਰਾਈਵ ਸ਼ਾਮ ਦੀ ਮੁਹਿੰਮ ਕੀਤੀ ਅ, ਵੱਡੀ ਵਿੱਢੀ ਹੋਈ ਆ, ਜੋ ਅਸੀਂ ਰਾਤ ਤੱਕ ਇਹ ਡਰਾਈਵ ਚੱਲਣੀ ਆ। ਉਸ ਤੋਂ ਬਾਅਦ ਤੁਹਾਨੂੰ ਕੁੱਲ ਗਿਣਤੀ ਦੱਸਾਂਗੇ। ਬਟ ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਕਿ ਅ, ਅਗਰ ਤੁਸੀਂ ਦਾਰੂ ਪੀ ਕੇ ਗੱਡੀ ਚਲਾਉਣੇ ਹੋ ਜਾਂ ਵਹੀਕਲ ਕੋਈ ਵੀ ਚਲਾਉਣੇ ਹੋ, ਇਸ ਨਾਲ ਸਿਰਫ ਤੁਹਾਡੀ ਜਾਨ ਨੂੰ ਹੀ ਖਤਰਾ ਨਹੀਂ ਹੋ ਸਕਦਾ, ਬਲਕਿ ਜੋ ਸਾਹਮਣੇ ਵਾਲਾ ਕੋਈ ਇਨਸਾਨ, ਕੋਈ ਈਵਨ ਸੋਫੀ ਚਲਾ ਕੇ ਆ ਰਿਹਾ ਵਾ ਜਾਂ ਕੋਈ ਪੈਦਲ ਸੜਕ ਤੇ ਬੰਦਾ ਜਾ ਰਿਹਾ ਵਾ, ਉਸ ਨੂੰ ਵੀ ਨੁਕਸਾਨ ਹੋ ਸਕਦਾ। ਤੇ ਜੋ ਰੀਸੈਂਟਲੀ ਮੋਟਰ ਵਹੀਕਲ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਗਈ ਆ, ਜਿਸ ਦੇ ਤਹਿਤ ਅਗਰ ਕੋਈ ਤੀਹ ਐਮ ਜੀ ਤੋਂ ਉੱਪਰ ਕਿਸੇ ਦੀ ਵੀ ਡਰਿੰਕ ਆਉਂਦੀ ਹੈ, ਦਾਰੂ ਪੀਤੀ ਆਉਂਦੀ ਹੈ, ਤਾਂ ਉਸ ਨੂੰ ਦਸ ਹਜ਼ਾਰ ਤੱਕ ਜੁਰਮਾਨਾ ਹੋ ਸਕਦਾ, ਛੇ ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਆ ਤੇ ਛੇ ਮਹੀਨੇ ਤੋਂ ਵੱਧ ਦੇ ਟਾਈਮ ਲਈ ਉਹਦਾ ਜੋ ਡਰਾਈਵਿੰਗ ਲਾਇਸੈਂਸ ਹੈ, ਉਹ ਵੀ ਰੱਦ ਹੋ ਸਕਦਾ ਵਾ। ਇਸ ਕਰਕੇ ਅਸੀਂ ਸਾਰੇ ਜਣੇ ਜੋ ਟ੍ਰੈਫਿਕ ਨਿਯਮਾਂ ਦੇ ਤਹਿਤ ਅ, ਸਾਨੂੰ ਜੋ ਸੋਫੀ ਹੀ ਗੱਡੀ ਚਲਾਉਣੀ ਚਾਹੀਦੀ ਹੈ। ਖਾਸ ਤੌਰ ਤੇ ਆਪਾਂ ਜਦੋਂ ਕਿਸੇ ਪਾਰਟੀ ਦੇ ਵਿੱਚ, ਵਿਆਹਾਂ ਤੇ ਜਾਂਦੇ ਆ, ਤਾਂ ਅਮੂਮਨ ਆ ਕਿ ਹਰ ਬੰਦਾ ਜਾਂ ਕੋਈ ਬੰਦੇ ਡਰਿੰਕ ਕਰਦੇ ਨੇ, ਤਾਂ ਕੋਸ਼ਿਸ਼ ਕਰੋ ਕਿ ਆਪਣੇ ਨਾਲ ਸੋਫੀ ਬੰਦਾ ਜ਼ਰੂਰ ਲੈ ਕੇ ਜਾਓ ਤਾਂ ਕਿ ਤੁਸੀਂ ਸਫਲਤਾ ਅ, ਪੂਰਵਕ ਡਰਾਈਵ ਕਰ ਸਕੋ ਤੇ ਕਿਸੇ ਚੀਜ਼ ਦਾ ਨੁਕਸਾਨ ਤੁਹਾਨੂੰ ਨਾ ਵੀ ਹੋਵੇ ਤੇ ਰੋਡ ਤੇ ਜੋ ਪਬਲਿਕ ਜਾ ਰਹੀ ਆ, ਉਹਨਾਂ ਨੂੰ ਵੀ ਕੋਈ ਨੁਕਸਾਨ ਨਾ ਹੋਵੇ।
ਸਰ, ਕਿਤੇ ਨਾ ਕਿਤੇ
ਇਹ ਅਮੈਂਡਮੈਂਟ ਦੋ ਹਜ਼ਾਰ ਇੱਕੀ ਦੀ ਹੋਈ ਹੈ, ਮੈਨੂੰ ਲੱਗਦਾ ਤਿੰਨ ਸਾਲ ਹੋ ਗਏ ਅਮੈਂਡਮੈਂਟ ਨੂੰ। ਸੋ ਮੈਨੂੰ ਲੱਗਦਾ ਕਿ ਹਰ ਬੰਦਾ ਇਸ ਚੀਜ਼ ਬਾਰੇ ਅਵੇਅਰ ਹੋਣਾ ਚਾਹੀਦਾ ਕਿ ਇਸ ਦੇ ਵਿੱਚ ਬਹੁਤ ਜ਼ਿਆਦਾ ਹਾਰਸ਼ ਪਨਿਸ਼ਮੈਂਟ ਹੈ, ਛੇ ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਤੁਹਾਨੂੰ ਅਗਰ ਤੁਸੀਂ ਡਰਿੰਕ ਐਂਡ ਡਰਾਈਵ ਕਰਦੇ ਹੋ। ਸੋ ਮੈਂ ਸਾਰੇ ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰ ਵੀ ਕਰਨਾ ਚਾਹੁੰਦਾ ਸਾਰੇ ਮੀਡੀਆ ਦੇ ਰਾਹੀਂ ਕਿ ਤੁਸੀਂ ਇਸ ਚੀਜ਼ ਨੂੰ ਅਵੋਇਡ ਕਰੋ। ਅਗਰ ਕੋਈ ਵੀ ਬੰਦਾ ਅੰਮ੍ਰਿ- ਫਿਰੋਜ਼ਪੁਰ ਸ਼ਹਿਰ ਦੇ ਵਿੱਚ ਡਰਿੰਕ ਐਂਡ ਡਰਾਈਵ ਕਰਦਾ ਪਾਇਆ ਗਿਆ, ਅਸੀਂ ਉਸ ਦਾ ਚਲਾਨ ਵੀ ਕਰਾਂਗੇ ਤੇ ਕੋਰਟ 'ਚ ਇਹ ਰਿਕੁਐਸਟ ਵੀ ਕਰਾਂਗੇ ਕਿ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਵੀ ਹੋਵੇ ਤਾਂ ਕਿ ਅ, ਤੁਹਾਡੀ ਆਪਣੀ ਤੇ ਅਸੀਂ ਆਮ ਪਬਲਿਕ ਜੋ ਰੋਡ ਤੇ ਜਾ ਰਹੀ ਹੈ, ਉਹਨਾਂ ਦੀ ਜਾਨ ਅਸੀਂ ਬਚਾ ਸਕੀਏ।
ਦੱਸ ਦਈਏ ਕਿ ਪੁਲਿਸ ਨੇ ਸ਼ਰਾਬ ਪੀ ਕੇ ਗੱਡੀਆਂ, ਮੋਟਰਸਾਈਕਲ ਚਲਾਉਣ ਵਾਲਿਆਂ ਨੂੰ ਸਖਤ ਚੇਤਾਵਨੀ ਦਿੱਤੀ ਹੈ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਡਰਿੰਕ ਐਂਡ ਡਰਾਈਵ ਕਰਦਾ ਪਾਇਆ ਗਿਆ ਤਾਂ ਉਹਨਾਂ ਦਾ ਮੋਟਾ ਚਲਾਨ ਕੱਟਿਆ ਜਾਵੇਗਾ ਤੇ ਕੋਰਟ ਦੇ ਵਿੱਚ ਵੀ ਅਪੀਲ ਕੀਤੀ ਜਾਵੇਗੀ ਕਿ ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਟ੍ਰੈਫਿਕ ਪੁਲਿਸ ਫਿਰੋਜ਼ਪੁਰ ਲਗਾਤਾਰ ਨਾਕੇ ਲਗਾ ਰਹੀ ਹੈ ਤੇ ਜੋ ਸ਼ਰਾਬ ਪੀ ਕੇ ਗੱਡੀਆਂ ਚਲਾਉਂਦਾ ਹੈ, ਉਸ ਦੇ ਉੱਤੇ ਸਖਤ ਕਾਰਵਾਈ ਵੀ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, punjabi lok channel.